ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਦੋਸਤੋ, ਅੱਜ ਆਪਾਂ ਨਾ ਮਾਘੀ ਮੇਲੇ ਤੇ ਪਹੁੰਚੇ ਸੀ ਸ਼੍ਰੀ ਮੁਕਤਸਰ ਸਾਹਿਬ।
ਪੈਂਤੀ ਸੌ ਰੁਪਏ ਦਾ ਜੀ।
ਉੱਥੇ ਨਾ ਇੱਕ ਵੀਰ ਨੇ ਕੰਮ ਕਰਿਆ ਖੇਤੀਬਾੜੀ ਦੇ ਨਾਲ ਨਾਲ ਇੱਕ ਸਹਾਇਕ ਧੰਦੇ ਦੇ ਤੌਰ ਤੇ। ਸਾਰੀ ਇਨਫੋਰਮੇਸ਼ਨ ਲੈ ਕੇ ਦੇਵਾਂਗੇ, ਵੀਡੀਓ ਨੂੰ ਐਡ ਤੱਕ ਜਰੂਰ ਦੇਖੋ, ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਪਹਿਲਾਂ ਨਾ ਬਾਈ ਦਾ ਤੁਹਾਨੂੰ ਮੈਂ ਜਿਹੜਾ ਬੈਨਰ ਲੱਗਿਆ, ਐਡਰੈਸ ਹੈ, ਉਹ ਆ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਲਿਖਿਆ ਬਾਈ ਦਾ। ਆਜੋ ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰਦੇ ਆ। ਬਹੁਤ ਚੰਗੇ ਚੰਗੇ ਜਾਨਵਰ ਲੈ ਕੇ ਆ ਤੇ ਪਹਿਲਾਂ ਮੈਂ ਆਸੇ-ਪਾਸੇ ਕੈਮਰਾ ਮਾਰਦਾ, ਬਾਈ ਕੋਲ ਕਾਫੀ ਭੀੜ ਲੱਗੀ ਹੈ। ਬਾਈ ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਕੋਲੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ ਵੀਰੇ।
ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਪ੍ਰੋਪਰ।
ਬਾਈ ਜੀ, ਐਡਰੈਸ ਆਪਣਾ ਹੈਗਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ, ਗਿੱਲ ਫਾਰਮ, ਨਾਮ ਰਣਜੀਤ ਸਿੰਘ ਆ ਬਾਈ ਜੀ। ਫੋਨ ਨੰਬਰ ਆ ਪਚਾਨਵੇਂ ਜ਼ੀਰੋ ਗਿਆਰਾਂ ਅਠਾਈ ਤਿੰਨ ਅਠਾਰਾਂ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਬਾਈ ਜੀ, ਮੈਨੂੰ ਇਸ ਫੀਲਡ ਦੇ ਵਿੱਚ ਸਹੀ ਮੈਨੇ ਤਾਂ ਪਹਿਲਾਂ ਮੈਂ ਦੇਸੀ ਕਬੂਤਰ ਰੱਖਦਾ ਸੀਗਾ ਜੀ, ਜਿੱਦਾਂ ਆਪਣੇ ਨਾਰਮਲ ਹੁੰਦੇ ਆ ਬਚਪਨ ਤੋਂ, ਤੇ ਸਹੀ ਇਹ ਫੀਲਡ 'ਚ ਉਤਰਿਆ ਮੈਂ ਜੀ ਦੋ ਹਜ਼ਾਰ ਦਸ ਬਾਰਾਂ ਤੋਂ ਬਾਅਦ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਕਿ ਕਿਵੇਂ ਲੱਗਿਆ ਹੁਣ ਤੱਕ ਦਾ, ਕੀ ਐਕਸਪੀਰੀਅੰਸ ਤੁਹਾਡਾ ਇਹਦਾ?
ਬਾਈ ਜੀ, ਬਹੁਤ ਵਧੀਆ ਰਿਸਪੌਂਸ ਆ, ਕਿਉਂਕਿ ਆਪਾਂ ਜੋ ਆਪਣਾ ਇਹ ਫੀਲਡ ਹੈ, ਇਹਦੇ ਬਾਰੇ ਆਪਾਂ ਕੰਮ ਸਿੱਖ ਚੁੱਕੇ ਆ।
ਅੱਛਾ। ਠੀਕ ਹੈ ਜੀ।
ਤੇ ਆਪਾਂ ਨੂੰ ਹੁਣ ਇਹ ਨਾਰਮਲ ਰਗ ਲਿਆ ਰਗ ਲਿਆ ਰਗਦਾ ਲੱਗਦਾ ਤੇ ਇਹਦੇ ਵਿੱਚ ਇਨਕਮ ਵੀ ਵਧੀਆ ਵੀਰੇ।
ਖੇਤੀਬਾੜੀ ਨਾਲ ਨਾਲ ਕਰਦੇ ਹੋ?
ਹਾਂਜੀ, ਖੇਤੀਬਾੜੀ ਨਾਲ ਬਾਈ ਜੀ ਸਾਈਡ ਬਿਜ਼ਨਸ ਆਪਣਾ ਇਹ।
ਅੱਛਾ।
ਹਾਂਜੀ।
ਪਹਿਲਾਂ ਸ਼ੌਂਕ ਕਰ ਸੀਗਾ, ਹੁਣ ਮਤਲਬ ਧੰਦਾ ਬਣ ਗਿਆ।
ਬਾਈ ਜੀ, ਪਹਿਲਾਂ ਜਿੱਦਾਂ ਆਪਾਂ ਆਮ ਕਬੂਤਰ ਰੱਖਦੇ ਨਾਰਮਲ, ਉਦਾਂ ਹੀ ਸੀ।
ਅੱਛਾ।
ਇੱਕ ਜੋੜਾ ਲਿਆ, ਉਹ ਤੋਂ ਇਨਕਮ ਲਈ, ਰਿਸਪੌਂਸ ਵਧੀਆ ਮਿਲਿਆ।
ਠੀਕ ਹੈ।
ਖੇਤੀ ਦੇ ਵਿੱਚੋਂ ਹੁਣ ਤਿੰਨ ਚਾਰ ਕਿੱਲਿਆਂ ਵਾਲਾ ਜ਼ਿਮੀਂਦਾਰ ਹਨਾ ਬਾਈ, ਨਾਰਮਲ ਕੁਝ ਨਹੀਂ ਬਚਦਾ ਹੈਗਾ।
ਠੀਕ ਹੈ।
ਜਦੋਂ ਉਹਦੇ ਨਾਲ ਮੈਨੂੰ ਇਹਦੇ ਵਿੱਚੋਂ ਰਿਸਪੌਂਸ ਵਧੀਆ ਮਿਲਿਆ, ਮੈਂ ਇਹ ਕੰਮ ਵਧਾ ਲਿਆ ਜੀ ਖੇਤੀ ਦੇ ਨਾਲ।
ਠੀਕ ਹੈ।
ਹਾਂਜੀ, ਬਹੁਤ ਵਧੀਆ ਇਨਕਮ ਆ ਬਾਈ ਜੀ।
ਵਧੀਆ ਚੱਲਦਾ ਮਤਲਬ? ਦਿਖਾਈਏ ਆਪਾਂ ਜਾਨਵਰ ਆਪਣੇ?
ਹਾਂਜੀ, ਆਜੋ ਬਾਈ ਜੀ।
ਕਿਹੜੇ ਪਾਸੇ ਸ਼ੁਰੂ ਕਰਗੇ ਦੱਸੋ।
ਆਜੋ ਜੀ। ਆ ਤਾਂ ਬਾਈ ਜੀ ਫੈਂਸੀ ਕਬੂਤਰ ਨੇ।
ਅੱਛਾ ਜੀ।
ਜਿੱਦਾਂ ਫੈਂਸੀ ਕਬੂਤਰ, ਫੈਂਸੀ ਮੁਰਗੇ, ਆਲ ਬਰੀਡ ਆਪਣੇ ਤੋਂ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ।
ਨਕਾਬਪੋਸ਼ ਆ ਗਏ, ਥੱਲੇ ਜੈਪਨੀਜ਼ ਬੈਂਟਮ, ਇਹ ਵੀ ਜੈਪਨੀਜ਼ ਬੈਂਟਮ ਨੇ, ਆਹ ਸਪਰਾਈਟ ਬੈਂਟਮ ਨੇ ਜੀ।
ਅੱਛਾ।
ਨਾਰਮਲ ਰੈਬਟ ਆ ਗਏ, ਉਹ ਸਾਰੀ ਡੱਕ ਦੀ ਵੈਰਾਈਟੀ ਆ ਗਈ, ਗਿਨੀ ਫੋਲ ਆ ਗਿਆ ਅੱਗੇ, ਆਹ ਵਾਲਾ ਜਰਮਨੀ ਗੁਰਾ ਰੈਬਟ ਆ ਜੀ।
ਇਹਨੂੰ ਮਾਰ ਕੱਢੋ ਮਾੜਾ ਜਿਹਾ।
ਆ ਜਾਓ ਜੀ। ਇਹ ਜਰਮਨੀ ਗੁਰਾ ਰੈਬਟ ਆ ਬਾਈ ਜੀ।
ਇਹਦੀ ਖਾਸੀਅਤ ਕੀ ਹੈਗੀ?
ਖਾਸੀਅਤ ਬਾਈ ਜੀ ਸ਼ੌਂਕ ਤੋਂ ਰੱਖਣ ਵਾਲੇ ਆ ਘਰੇ।
ਅੱਛਾ।
ਖਾਸੀਅਤ ਬਸ ਇਹੀ ਹੈ ਜੀ, ਜੇ ਕੋਈ ਵੀਰ ਬਰੀਡ ਕਰਾ ਲੂਗਾ ਤੇ ਉਹਨਾਂ ਦੇ ਬੱਚਿਆਂ ਦਾ ਵਧੀਆ ਰੇਟ ਮਿਲ ਜਾਂਦਾ, ਅਡਲਟ ਪੇਅਰ ਦਾ ਹੀ ਵਧੀਆ ਰੇਟ ਹੈ ਜੀ।
ਅੱਛਾ, ਇਹਦਾ ਹੁਣ ਕੀ ਰੇਟ ਹੈ ਵੈਸੇ ਇਹਦਾ?
ਅ ਇਹ ਤਾਂ ਮੰਡੀ ਦਾ ਰੇਟ ਪਚਾਸੀ ਸੌ ਨੌ ਹਜ਼ਾਰ ਰੁਪਏ ਚੱਲ ਰਿਹਾ, ਕੁਆਲਿਟੀ ਦੇ ਹਿਸਾਬ ਨਾਲ ਉੱਪਰ ਨੀਚੇ ਰੇਟ ਹੁੰਦਾ ਰਹਿੰਦਾ ਬਾਈ ਇਹਦਾ। ਘੱਟ ਰੇਟ 'ਚ ਹੀ ਮਿਲ ਜਾਂਦੇ ਆ।
ਅੱਛਾ,
ਇਹਦਾ ਫੈਦਰ ਦੇਖੋ, ਠੀਕ ਆ ਜੀ, ਲੈਂਥ ਦੇਖੋ, weight ਦੇਖੋ, ਤੇ ਇਹ ਵਧੀਆ ਕੁਆਲਿਟੀ 'ਚ ਹੈ। ਹਾਂਜੀ,
ਠੀਕ ਹੈ ਜੀ।
ਆਪਣੇ ਕੋਲ ਲੋ ਕੁਆਲਿਟੀ ਵੀ ਪਏ ਨੇ। ਆਹ ਲੋ ਕੁਆਲਿਟੀ ਚ ਆ ਗਿਆ, ਦੇਖੋ ਜੀ ਇਹਦਾ ਕਿੰਨਾ ਫਰਕ ਆ ਉਹਦੇ ਨਾਲੋਂ। ਆਹ ਲੋ ਕੁਆਲਿਟੀ ਚ ਆ, ਇਹਦਾ ਸਾਈਜ਼ ਵੀ ਛੋਟਾ, ਕੰਨਾਂ ਤੇ ਵਾਲ ਹੈ ਨਹੀਂਗੇ, ਆਹੀ ਫਰਕ ਆ ਜੀ।
ਅੱਛਾ। ਤੇ ਆਹ ਨਾਲ ਆ ਕੀ ਆ ਕੀ ਫਿਰਦੇ ਆ ਵੀਰੇ ਆ?
ਇਹ ਬਾਈ ਜੀ ਟਰਕੀ ਆ, ਜਿਹੜਾ ਆਪਣਾ ਨਾਰਮਲ ਦੇਸੀ ਟਰਕੀ ਬੋਲਦੇ ਨੇ ਆਪਾਂ ਇਹਨੂੰ, ਬਲੈਕ ਕਲਰ ਦਾ।
ਅੱਛਾ।
ਹਾਂਜੀ, ਆਹ ਵਾਲਾ ਟਰਕੀ ਬੋਰਬਨ ਟਰਕੀ ਆ ਗਿਆ, ਨਿਊ ਕਲਰ ਹੈ।
ਅੱਛਾ।
ਹਾਂਜੀ, ਇਹ ਰੇਅਰ ਚ ਚੱਲ ਰਿਹਾ।
ਠੀਕ ਹੈ।
ਹਾਂਜੀ, ਆਹ ਟਰਕੀ ਦਾ ਬੱਚਾ ਆ ਗਿਆ ਆਪਣੇ ਕੋਲੇ, ਬੱਚਾ ਵੀ ਅਵੇਲੇਬਲ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਜਿੱਦਾਂ ਸੀਲ ਮੁਰਗੇ ਹੋ ਗਏ ਆਪਣੀ, ਉਹ ਨਾਰਮਲ ਡੱਕ ਹੋ ਗਈ, ਆਲ ਬਰੀਡ ਮਿਲਦੀ ਆ ਬਾਈ ਫੈਂਸੀ ਦੇ ਵਿੱਚ। ਆਜੋ ਫੈਂਸੀ ਮੁਰਗੇ ਦਿਖਾਉਣੇ ਆ ਤੁਹਾਨੂੰ ਬਾਈ। ਇਹ ਵਾਲਾ ਜੈਪਨੀਜ਼ ਬੈਂਟਮ ਦਾ ਪੇਅਰ ਹੈ,
ਕਿਹੜੇ ਦਾ ਜੀ ਇਹ?
ਜੈਪਨੀਜ਼ ਬੈਂਟਮ।
ਅੱਛਾ।
ਆਹ ਕਸ਼ਾਮੂ ਆ, ਸਿਲਵਰ ਕਸ਼ਾਮੂ, ਅਮਰੀਕਨ ਬੈਂਟਮ, ਆਹ ਫੀਨਿਕਸ ਹੈ ਅਮਰੀਕਨ, ਆਹ ਇੰਡੀਅਨ ਫੰਟੇਲ ਆ ਜੀ।
ਅੱਛਾ, ਇੰਡੀਅਨ ਫੰਟੇਲ।
ਹਾਂਜੀ ਹਾਂਜੀ ਹਾਂਜੀ, ਲੱਕੇ।
ਅੱਛਾ, ਲੱਕੇ।
ਆਹ ਵਾਲੇ ਵੀ ਆਪਣੇ ਇੰਡੀਅਨ ਲੱਕੇ ਨੇ, ਅਮਰੀਕਨ ਸਿਲਕੀ। ਇਹ ਜੈਪਨੀਜ਼ ਬੈਂਟਮ ਕ੍ਰਾਸ ਮੇਲ ਹੈ, ਮਿਲੀ ਦਾ ਪੇਅਰ ਕ੍ਰਾਸ ਹੈ। ਆਹ ਵਾਲਾ ਵੀ ਜੈਪਨੀਜ਼ ਬੈਂਟਮ ਆ ਗਿਆ।
ਅੱਛਾ।
ਇਹ ਬਲੈਕ ਬ੍ਰਹਮਾ ਆ ਗਏ, ਨਾਰਮਲ ਬ੍ਰਹਮਾ ਬਲੈਕ ਕਲਰ ਦੇ ਵਿੱਚ ਬਾਈ। ਆਹ ਵਾਲੇ ਜਿਹੜੇ ਬਟਰਫਲਾਈ ਤੇ ਬਲੂ ਦੇ ਵਿੱਚ ਆ ਗਏ, ਸੈਂਟੀਨਟ ਪੇਅਰ ਨੇ। ਇਹ ਚਾਈਨੀਜ਼ ਆਲ।
ਅੱਛਾ।
ਇਹ ਵਾਲਾ ਵੀ ਬ੍ਰਹਮਾ ਜੀ, ਨਾਰਮਲ ਬ੍ਰਹਮਾ। ਆਹ ਫੈਜ਼ੈਂਟ ਦੇ ਚਿਕਸ ਨੇ ਰੈੱਡ ਗੋਲਡਨ ਦੇ।
ਇਹ ਬੱਚੇ ਆ ਹਲੇ?
ਹਾਂਜੀ, ਇਹ ਸੈਮੀ ਨੇ, ਬਾਰਾਂ ਬਾਰਾਂ ਮੰਥ ਦੇ, ਕਲਰ ਕੱਢਦੇ ਉਹਦੇ ਆ ਜੀ।
ਅੱਛਾ, ਆਹ ਦੱਸਿਓ ਆਹ ਕੀ ਚੀਜ਼ ਹੈ?
ਆਹ ਅਮਰੀਕਨ ਸਿਲਕ, ਅਮਰੀਕਨ ਸਿਲਕੀ ਹੈ ਜੀ ਇਹ। ਹਾਂਜੀ
ਅਮਰੀਕਨ ਸਿਲਕੀ ਹੈ ਇਹ?
ਹਾਂਜੀ ਹਾਂਜੀ, ਅਮਰੀਕਨ ਸਿਲਕੀ।
ਇਹਦਾ ਕੀ ਰੇਟ ਰਹਿ ਜਾਂਦਾ ਬਾਈ ਇਹਦਾ?
ਇਹਦਾ ਬਾਈ ਜੀ ਕੁਆਲਿਟੀ ਦੇ ਹਿਸਾਬ ਨਾਲ ਜੀ ਇਹਦਾ ਵੇਖੀਏ, ਇਹ ਛੇ ਹਜ਼ਾਰ ਪੈਂਹਠ ਸੌ ਦਾ ਪੇਅਰ ਆ, ਇਸ ਤੋਂ ਥੱਲੇ ਵੀ ਹੁੰਦੇ ਆ ਬਾਈ ਜੀ। ਜੋ ਰੇਟ ਦੀ ਗੱਲ ਕਰਦੇ ਆਪਾਂ ਮੁਰਗੇ ਕਬੂਤਰਾਂ ਦੇ ਵਿੱਚ, ਕੋਈ ਇਹ ਨਹੀਂ ਵੀ ਇਹ ਪੈਂਹਠ ਸੌ ਰੁਪਏ ਦਾ ਪੇਅਰ ਹੀ ਆ, ਇਸ ਤੋਂ ਘੱਟ ਰੇਟ ਦੇ ਵੀ ਹੈਗੇ ਨੇ।
ਹਾਂ ਹਾਂ, ਠੀਕ ਹੈ,
ਕੁਆਲਿਟੀ ਤੇ ਡਿਪੈਂਡ ਆ ਜੀ ਉਹਨਾਂ ਦਾ, ਜਿੱਦਾਂ ਦੀ ਕੁਆਲਿਟੀ ਉਦਾਂ ਦਾ ਰੇਟ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਹ ਵਾਲਾ ਪਾਲਿਸ਼ ਕੈਪ ਆ ਗਿਆ ਜੀ।
ਅੱਛਾ, ਪਾਲਿਸ਼ ਮਤਲਬ ਇਹਦੇ ਉੱਤੇ ਜਾਤੀ ਆ ਗਈ।
ਹਾਂਜੀ ਹਾਂਜੀ ਹਾਂਜੀ, ਗੋਲਡਨ ਪਾਲਿਸ਼ ਕੈਪ।
ਠੀਕ ਹੈ, ਗੋਲਡਨ ਪਾਲਿਸ਼ ਆ ਗਿਆ ਜੀ।
ਹਾਂਜੀ, ਇਹ ਟਰਕੀ ਆਪਣਾ ਵੇਚ ਗਿਆ ਬਾਈ, ਬੋਰਬਨ ਟਰਕੀ। ਇਹ ਇਹ ਸੇਲ ਹੋ ਗਿਆ ਜੀ, ਬੁਕਿੰਗ ਆ ਗਈ ਇਹਦੀ।
ਅੱਛਾ, ਇਹ ਸੇਲ ਹੋ ਗਿਆ ਦੋਨੋਂ। ਠੀਕ ਹੈ।
ਮਾਲ ਕਾਫੀ ਸੇਲ ਹੋ ਚੁੱਕਿਆ ਬਾਈ, ਇਹ ਦੂਰੀ ਲੈ ਕੇ ਆਏ ਆ ਘਰੋਂ। ਹਾਂਜੀ, ਆਹ ਕੋਲੰਬੀਅਨ ਬ੍ਰਹਮਾ ਜੀ, ਟਰਕੀ ਹੈਗੀ ਟਰਕੀ ਟਰਕੀ ਪਏ ਆ ਵੀਰੇ। ਕਿੱਥੇ ਆ? ਸਾਈਜ਼ ਦੇਖੋ ਬਾਈ ਜੀ, ਬਹੁਤ ਤਕੜਾ ਸਾਈਜ਼ ਆ ਮੇਲ ਦਾ। ਥੋੜੇ ਜਿਹੇ ਹਾਂ ਥੋੜੇ ਜਿਹੇ ਕੇਜ ਟਾਈਟ ਹੋਣ ਕਾਰਨ ਇਹ ਗੰਦੇ ਹੋਏ ਪਏ ਨੇ, ਨਹੀਂ ਤਾਂ ਬਹੁਤ ਐਕਟਿਵ ਪੇਅਰ ਹੈ।
ਕੋਲੰਬੀਅਨ ਬ੍ਰਹਮਾ ਹੈ। ਠੀਕ ਹੈ।
ਆਹ ਵਾਲਾ ਜੈਪਨੀਜ਼ ਬੈਂਟਮ ਹੈ।
ਇਹ ਰੈੱਡ ਗੋਲਡਨ ਫੈਜ਼ੈਂਟ ਆ ਜੀ।
ਅੱਛਾ, ਉਹ ਠੀਕ ਹੈ ਇਹ।
ਫੈਜ਼ੈਂਟ ਫੈਜ਼ੈਂਟ ਰੈੱਡ ਗੋਲਡਨ।
ਠੀਕ ਹੈ। ਉਹ ਜਿਹੜੇ ਪਿੱਛੇ ਬੱਚੇ ਦਿਖਾਏ ਸੀ ਉਹ?
ਹਾਂਜੀ। ਹਾਂਜੀ, ਉਹਨਾਂ ਦਾ ਪੇਰੈਂਟਸ ਹੈ।
ਠੀਕ ਹੈ।
ਉਹ ਸੈਮੀ ਅਡਲਟ ਨੇ।
ਠੀਕ ਹੈ।
ਆਹ ਵਾਲਾ ਵਾਈਟ ਰਿੰਗ ਨੈਕ ਫੈਜ਼ੈਂਟ ਆ ਗਿਆ ਜੀ। ਇਹਦੀ ਟੇਲ ਵੀ ਬੜੀ ਲੰਬੀ ਹੁੰਦੀ ਹੈ, ਟੁੱਟੀ ਹੋਈ ਹੈ।
ਅੱਛਾ।
ਹਾਂਜੀ, ਆਹ ਆਪਣਾ ਵਾਈਟ।
ਇਹ ਵੀ ਬਰਮਾ ਆ ਗਏ ਹੈ?
ਇਹ ਵੀ ਬ੍ਰਹਮਾ, ਨਾਰਮਲ ਬ੍ਰਹਮਾ ਜੀ।
ਇਹ ਨਾਰਮਲ ਬਰਮਾ ਆ ਗਏ।
ਹਾਂਜੀ।
ਠੀਕ ਹੈ ਜੀ।
ਆਹ ਆਪਣੀ ਗੀਸ ਡੱਕ ਆ ਗਈ ਨਾਰਮਲ।
ਅੱਛਾ।
ਹਾਂਜੀ, ਵੈਰਾਈਟੀ ਬਾਈ ਆਪਣੇ ਕੋਲ ਸਾਰੀ ਹੁੰਦੀ ਆ, ਆਲ ਡਿਲੀਵਰੀ ਵੀ ਪੋਸੀਬਲ ਆ ਜੀ।
ਨਹੀਂ, ਡਿਲੀਵਰੀ ਆਲ ਇੰਡੀਆ ਜੀ?
ਹਾਂਜੀ, ਡਿਲੀਵਰੀ ਬਾਈ ਜੀ ਆਲ ਇੰਡੀਆ ਗਈ।
ਅੱਛਾ।
ਤੇ ਜਿਹੜਾ ਵੀਰ ਆਪਾਂ ਨੂੰ ਆਨਲਾਈਨ ਪੈਸੇ ਪਾ ਕੇ ਮਾਲ ਆਪਣੇ ਤੋਂ ਮੰਗਵਾਊਗਾ, ਉਹ ਮਾਲ ਉਹਦੇ ਕੋਲ ਪਹੁੰਚ ਕਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ ਜੀ।
ਘਰ ਤੱਕ ਪਹੁੰਚ ਦੀ ਜ਼ਿੰਮੇਵਾਰੀ ਮਤਲਬ ਤੁਹਾਡੀ?
ਜਮਾ ਜੀ, ਜਿੰਨਾ ਚਿਰ ਡੱਬਾ ਖੋਲ ਕੇ ਅਗਲਾ ਕਹਿੰਦਾ ਨਹੀਂ ਵੀ ਹਾਂ ਭਾਈ ਸਹੀ ਆ, ਓਨਾ ਚਿਰ ਮੇਰੀ ਆ। ਜੇ ਮਰ ਗਏ ਮੇਰੇ ਆ, ਪਾਰਸਲ ਗੁੰਮ ਹੁੰਦਾ ਮੇਰੇ ਆ, ਕੋਈ ਦਿੱਕ ਹਾਂਜੀ ਬਾਈ ਜੀ।
ਠੀਕ ਹੈ। ਠੀਕ ਹੈ ਠੀਕ ਹੈ। ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਬਾਈ।
ਮੋਬਾਈਲ ਨੰਬਰ ਆ ਬਾਈ ਜੀ ਮੇਰਾ ਪਚਾਨਵੇਂ ਜ਼ੀਰੋ ਗਿਆਰਾਂ ਅਠਾਈ ਤਿੰਨ ਅਠਾਰਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀ ਵਾਲਾ, ਨਾਮ ਰਣਜੀਤ ਗਿੱਲ ਆ ਜੀ।
ਅੱਛਾ ਜੀ। ਆਪਾਂ ਕਰਦੇ ਸਾਰੇ ਸਾਰਾ ਫੈਂਸੀ ਦਾ ਕੰਮ ਹੈ?
ਹਾਂਜੀ ਹਾਂਜੀ ਬਾਈ ਜੀ, ਮੇਰੇ ਕੋਲ ਓਨਲੀ ਫੈਂਸੀ ਦਾ ਕੰਮ ਆ, ਜਾਣੀ ਕਿ ਜਿਵੇਂ ਕਬੂਤਰ, ਟਰਕੀ, ਫੈਜ਼ੈਂਟ, ਇਦਾਂ ਸਾਰਾ।
ਅੱਛਾ।
ਹਾਂਜੀ ਹਾਂਜੀ।
ਜਿੰਨਾ ਮਰਜ਼ੀ ਅਗਲਾ ਮਾਲ ਮੰਗਾ ਸਕਦਾ ਹੈ?
ਬਾਈ ਜੀ, ਜੇ ਕਿਸੇ ਵੀਰ ਨੇ ਮੋਟੀ ਕੁਆਂਟੀਟੀ ਚੱਕਣਾ, ਆਪਾਂ ਹੋਲਸੇਲ ਰੇਟ ਤੇ ਵੀ ਦਿੰਨੇ ਆ ਜੀ।
ਅੱਛਾ।
ਜਿਵੇਂ ਕਈ ਵੀਰਾਂ ਨੇ ਪੈਟ ਸ਼ਾਪ ਦਾ ਕੰਮ ਕਰਨਾ ਜਾਂ ਨਵਾਂ ਕੰਮ ਕਰਨਾ, ਆਪਾਂ ਉਹ ਬੰਦੇ ਨੂੰ ਇਹਦੇ ਬਾਰੇ ਜਾਣਕਾਰੀ ਵੀ ਦੇ ਸਕਦੇ ਹਾਂ, ਕੋਈ ਦਿੱਕਤ ਨਹੀਂ।
ਹਾਂ। ਉਹ ਠੀਕ ਹੈ, ਠੀਕ ਹੈ, ਬਹੁਤ।
ਜਾਂ ਕਿਸੇ ਵੀਰਾਂ ਦੇ ਜਾਨਵਰ ਬਿਮਾਰ ਹੋ ਜਾਂਦੇ ਆ, ਲੈਣ ਚਾਹੇ ਕਿਤੋਂ ਮਰਜ਼ੀ, ਆਪਾਂ ਨੂੰ ਕੋਈ ਦਿੱਕਤ ਨਹੀਂ, ਉਹਦੀ ਆਪਾਂ ਮੈਡੀਸਨ ਵੀ ਦੱਸ ਸਕਦੇ ਆ ਜੀ।
ਹਾਂਜੀ। ਠੀਕ ਹੈ।
ਕਿਸੇ ਜਾਨਵਰ ਦੀ ਜਾਨ ਬਚ ਜੇ।
ਹਾਂ, ਕਈ ਵਾਰੀ ਕੋਈ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ।
ਹਾਂ, ਨਹੀਂ, ਬਹੁਤ ਹੁੰਦਾ ਜੀ, ਸਾਡੇ ਕੋਲ ਕੇਸ ਆਉਂਦੇ ਰਹਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਪਰ ਆਪਾਂ ਦੱਸ ਦਿੰਨੇ ਆ ਜੀ।
ਅੱਛਾ। ਠੀਕ ਹੈ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੁਸੀਂ ਇਹ। ਸੋ ਦੋਸਤੋ, ਇਹ ਨਾ ਵੀਰ ਦੇ ਸਾਰੇ ਜਾਨਵਰ ਸੀ ਜਿਹੜੇ ਤੁਹਾਨੂੰ ਆਪਾਂ ਦਿਖਾਏ ਆ, ਸਾਰੇ ਜਾਨਵਰ ਹੈਗੇ ਤੇ ਖੇਤੀਬਾੜੀ ਦੇ ਨਾਲ ਨਾਲ ਕੰਮ ਕਰਦਾ ਇਹ ਸਹਾਇਕ ਧੰਦੇ ਵਜੋਂ, ਚੰਗਾ ਵਧੀਆ ਮੁਨਾਫਾ ਕਮਾ ਰਿਹਾ ਆ। ਮੈਂ ਤੁਹਾਨੂੰ ਦੁਬਾਰੇ ਬਾਈ ਦਾ ਐਡਰੈਸ ਹੈ, ਵੈਸੇ ਬਾਈ ਨੇ ਵਿੱਚ ਬੋਲ ਤਾਂ ਦੁਬਾਰੇ ਦਿਖਾ ਦੇਣਾ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਕਿਵੇਂ ਲੱਗੀ, ਚੰਗੀ ਲੱਗੀ ਕਿ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।